ਇੱਕ ਵਾਰੀ ਫੇਰ ਮੇਰੇ ਵੱਲੋਂ ਸ਼ਹਿਰ ਵਾਸੀਆਂ ਨੂੰ, ਪੂਰੇ ਆਪਣਾ ਜੋ ਵੀ ਤੁਹਾਡੇ ਵੇਖ ਰਹੇ ਨੇ ਇਸ ਪ੍ਰੋਗਰਾਮ ਨੂੰ, ਉਹਨਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। Thank you.
ਹਾਂਜੀ ਭਾਜੀ।
ਇੱਕ ਵਾਰੀ ਫੇਰ ਮੇਰੇ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ, ਤੁਹਾਡੇ ਦਰਸ਼ਕਾਂ ਨੂੰ ਇਸ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ।
ਦੁਕਾਨ ਹੈ ਤੇ ਨਵਾਂ ਸਾਲ।
ਮੇਰਾ ਨਾਮ ਮਨਜੋਤ ਸਿੰਘ ਹੈ, ਸਾਡੀ ਰਾਮਬਾਗ ਚਰਚ ਦੇ ਸਾਹਮਣੇ ਦੁਕਾਨ ਹੈ।
ਕੀ ਕਹਿਣਾ ਚਾਹੁੰਦੇ, ਨਵਾਂ ਸਾਲ ਆ ਰਿਹਾ?
ਨਵੇਂ ਸਾਲ ਤੇ ਪਹਿਲਾਂ ਮੈਂ ਸਾਰੇ ਦਰਸ਼ਕਾਂ ਨੂੰ ਵਧਾਈ ਦੇਣਾ ਚਾਹੁੰਦਾ। ਨਵੇਂ ਸਾਲ ਸਾਰਿਆਂ ਦਾ ਤੰਦਰੁਸਤੀ ਭਰਿਆ ਆਵੇ, ਖੁਸ਼ੀਆਂ ਭਰਿਆ ਆਵੇ। ਤੇ ਨਾਲ ਮੈਂ ਸੁਨੇਹਾ ਦੇਣਾ ਚਾਹਾਂਗਾ ਕਿ ਲੋਹੜੀ ਤੇ ਜਿਹੜੇ ਲੋਕ ਗੱਟੂ ਵਰਤਦੇ ਨੇ, ਉਹ ਗੱਟੂ ਦੀ ਵਰਤੋਂ ਨਾ ਕਰਨ, ਕਿਉਂਕਿ ਉਹ ਇਨਸਾਨੀ ਤੌਰ ਤੇ ਕੀ ਪੰਛੀਆਂ ਵਾਸਤੇ ਵੀ ਬਹੁਤ ਖਤਰਨਾਕ ਹੈ। ਇੱਥੇ ਸਾਡੇ ਲਾਗੇ ਆਉਂਦੇ ਨੇ ਪੰਛੀ, ਖੁਦ ਪੈਰਾਂ 'ਚ ਡੋਰਾਂ ਫਸੀਆਂ ਹੁੰਦੀਆਂ ਨੇ, ਸਾਨੂੰ ਉਹ ਬਿਲਕੁਲ ਪਸੰਦ ਨਹੀਂ।
ਕਿੰਨੇ ਸਾਲ ਹੋ ਗਏ ਆ, ਪਰ ਪੁਲਿਸ ਵੱਲੋਂ ਵੀ ਬੜੀ ਕਾਰਵਾਈ ਕੀਤੀ ਹੈ, ਲੋਕ ਫਿਰ ਵੀ ਨਹੀਂ ਹਟਦੇ, ਕੀ ਕਹਿਣਾ?
ਪੁਲਿਸ ਵੱਲੋਂ ਬਹੁਤ ਇਸ ਵਾਰੀ ਸਖਤੀ ਕੀਤੀ ਗਈ ਹੈ। ਇਸ ਵਾਰ ਦੀ ਸਖਤੀ ਵੇਖ ਕੇ ਮੈਨੂੰ ਆਪ ਦਿਲੋਂ ਬਹੁਤ ਖੁਸ਼ੀ ਹੈ। ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਹੈ ਕਿ ਇੰਨੀ ਸਖਤੀ ਕੀਤੀ ਉਹਨਾਂ ਨੇ, ਕਿਉਂਕਿ ਅਖਬਾਰਾਂ ਭਰੀਆਂ ਆਈਆਂ ਤੇ ਨਾਲੇ ਆਪ ਵੀ ਬਾਜ਼ਾਰਾਂ ਦੇ ਵਿੱਚ ਅਸੀਂ ਵੇਖਿਆ ਕਿ ਸੱਚੀ ਮੁੱਚੀ ਸਖਤੀ ਹੈ। ਇਸ ਗੱਲ ਦਾ ਬਹੁਤ ਧੰਨਵਾਦ ਹੈ ਸਰਕਾਰ ਵੱਲੋਂ ਤੇ ਆਪਣਾ ਪੁਲਿਸ ਪ੍ਰਸ਼ਾਸਨ ਵੱਲੋਂ।
ਉੱਪਰ ਬੰਦ ਕਰ।